ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਲੁਧਿਆਣੇ ਵਾਲੀ ਕੰਚਨ ਕੁਮਾਰੀ ਉਰਫ ਕਮਲ ਭਾਬੀ ਦੇ ਕਤਲ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਵੱਖੋ-ਵੱਖ ਪ੍ਰਤੀਕਿਰਿਆ ਸਾਹਮਣੇ ਆ ਰਹੀਆਂ ਨੇ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹਾਲਾਂਕਿ ਖੁੱਲ੍ਹ ਕੇ ਇਸ ਤੇ ਬੋਲ ਚੁੱਕੇ ਨੇ, ਕਹਿੰਦੇ ਵਲਗਰ ਕੰਟੈਂਟ ਬਰਦਾਸ਼ਤ ਨਹੀਂ ਹੋਊਗਾ, ਅਸ਼ਲੀਲਤਾ ਪੰਜਾਬ ਦੇ ਵਿੱਚ ਫੈਲਾਉਣ ਨਹੀਂ ਦਿੱਤੀ ਜਾਊਗੀ। ਇੱਕ ਪਾਸੇ ਸਿੱਕੇ ਦੇ ਦੋ ਪਹਿਲੂ ਨੇ, ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਸਮਰਥਨ ਵੀ ਹੈ ਤੇ ਦੂਜੇ ਪਾਸੇ ਵਿਰੋਧ ਵੀ ਹੈ। ਸਿਮਰਨਜੀਤ ਕੌਰ ਗਿੱਲ ਐਡਵੋਕੇਟ ਨੇ ਖੁੱਲ੍ਹੇ ਤੌਰ ਤੇ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਸਮਰਥਨ 'ਚ ਨੇ। ਮੈਮ, ਬਹੁਤ ਸਵਾਗਤ ਹੈ ਜੀ।
Thank you.
Bhai Amritpal Singh Mehron ਦਾ ਸਮਰਥਨ ਕਿਉਂ ਕਰ ਰਹੇ ਹੋ? ਸਿੱਧਾ ਸਵਾਲ ਹੈ।
ਸਿੱਧਾ ਸਵਾਲ ਇਹ ਆ ਕਿ ਉਹਨਾਂ ਨੇ ਹਮੇਸ਼ਾ ਜਦੋਂ ਵੀ ਕਿਤੇ ਵੀ ਕਿਤੇ ਚਾਈਲਡ ਅਬਿਊਜ਼ ਹੋਇਆ ਆ, ਕਿਸੇ ਨਾਲ ਧੱਕਾ ਹੋਇਆ, ਤਾਂ ਉਹਨਾਂ ਦਾ ਸਾਥ ਦਿੱਤਾ ਆ। ਤੇ ਉਹ ਲੱਚਰਤਾ ਦੇ ਵਿਰੁੱਧ ਹੋ ਗਈ ਤੇ ਬਾਕੀ ਸਮਾਜ ਦੇ ਵਿੱਚ ਰੇਪ ਦੇ ਵਿਰੁੱਧ ਖਾਸ ਕਰਕੇ ਜਿੱਥੇ ਵੀ ਨਿੱਕੇ ਬੱਚਿਆਂ ਨਾਲ ਗਲਤ ਹੁੰਦਾ ਆ ਜਾਂ ਉਹਨਾਂ ਚੀਜ਼ਾਂ ਦੇ ਵਿੱਚ ਉਹ ਹਮੇਸ਼ਾ ਡਟ ਕੇ ਖੜੇ ਨੇ, ਤੇ ਇਸ ਕਰਕੇ ਮੈਂ ਉਹਨਾਂ ਦਾ ਸਾਥ ਦੇ ਰਹੀ ਹਾਂ।
ਤੁਹਾਡੇ ਤੇ ਅੰਮ੍ਰਿਤਪਾਲ ਦੇ ਵਿੱਚ ਕੁਝ ਸਿਮਿਲਰ ਨਹੀਂ ਹੈਗਾ, ਤੁਹਾਡੇ ਤੇ ਉਹਨਾਂ ਦੇ ਵਿੱਚ ਬਹੁਤ ਫਰਕ ਹੈ। ਤੁਸੀਂ ਕਾਨੂੰਨ ਦੇ ਮਾਹਰ ਹੋ, ਕਾਨੂੰਨ ਦੇ ਵਿੱਚ ਬੱਝੇ ਹੋਏ ਹੋ, ਤੁਸੀਂ ਇਹ ਗੱਲ ਨੂੰ ਕਿਵੇਂ ਜਸਟੀਫਾਈ ਕਰ ਸਕਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਸਹੀ ਕੀਤਾ?
ਦੇਖੋ, ਗੱਲ ਸੁਣੋ, ਇਹ ਤਾਂ ਮੈਟਰ ਆਫ ਇਨਵੈਸਟੀਗੇਸ਼ਨ ਆ ਵੀ ਉਹਨਾਂ ਨੇ ਕੀਤਾ ਆ। ਇਹਦਾ ਟਾਈਮ ਦੱਸੂਗਾ ਵੀ ਕਿਹਨੇ ਕੀਤਾ, ਕਿਹਨੇ ਨਹੀਂ ਕੀਤਾ ਹੈਗਾ। ਇਹ ਤਾਂ ਪੁਲਿਸ ਦੱਸੂਗੀ ਵੀ ਕਿਹਨੇ ਕੀਤਾ। ਉਹ ਤਾਂ ਦੋ ਸਾਥੀ ਗ੍ਰਿਫਤਾਰ ਹੋਏ ਨੇ, ਉਹਨਾਂ ਨੂੰ ਨਾਮਜ਼ਦ ਕੀਤਾ ਆ ਤੇ ਅਜੇ ਤਾਂ ਨਾਮਜ਼ਦ ਆ।
ਉਹ ਤਾਂ ਕਹਿ ਰਹੇ ਨੇ, ਕਹਿੰਦੇ ਪੰਜ ਸੱਤ ਨੂੰ ਹੋਰ ਫੜਕਾਵਾਂਗੇ।
ਠੀਕ ਹੈ। ਨਹੀਂ, ਉਹ ਕਹਿ ਰਹੇ ਆ, ਉਹ ਇੱਕ ਕਿਸਮ ਦੀ ਵਾਰਨਿੰਗ ਆ ਵੀ ਸਿਆਣੇ ਹੋ ਜਾਓ, ਨਾ ਕਰੋ ਇਹੋ ਜਿਹੀਆਂ ਹਰਕਤਾਂ। ਵਾਰਨਿੰਗ ਆ, ਵਾਰਨਿੰਗ ਕੋਈ ਵੀ ਦੇ ਸਕਦਾ ਕਿਸੇ ਨੂੰ ਵੀ।
ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਇਹ ਚੀਜ਼ਾਂ ਵਾਜਬ ਨੇ, ਸਿਮਰਨ ਜੀ?
ਕਿਹੜੀਆਂ?
ਜੋ ਤੁਸੀਂ ਕਹਿ ਰਹੇ ਹੋ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀਆਂ ਗੱਲਾਂ ਕਿ ਇਹ ਐਵੇਂ ਪੰਜ ਸੱਤ ਬੰਦੇ ਫੜਕਾ ਦੇਣਾ ਚਾਹੀਦਾ ਹੈ, ਕਿਉਂਕਿ ਅਗਰ ਤੁਸੀਂ ਲੋਕਤੰਤਰ ਦਾ ਜ਼ਿਕਰ ਕਰਿਆ ਤਾਂ ਉਹਦੇ ਵਿੱਚੋਂ ਕਾਨੂੰਨ ਵੱਡਾ ਹੈ, ਜਿਹਦੀਆਂ ਕਿਤਾਬਾਂ ਤੁਸੀਂ ਪੜ੍ਹੀਆਂ ਨੇ।
ਦੋ ਡੈਮੋ, ਅੱਛਾ, ਬਿਲਕੁਲ ਬਿਲਕੁਲ। ਕੀ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਲੋਕਾਂ ਦੇ ਨਾਲ ਹੁੰਦੀ ਧੱਕੇਸ਼ਾਹੀ ਸਹੀ ਆ? ਕੀ ਬੱਚੀਆਂ ਦੇ ਹੁੰਦੇ ਰੇਪ ਸਹੀ ਆ?
ਕਾਨੂੰਨ ਸਜ਼ਾ ਦਊਗਾ ਨਾ।
ਤਾਂ ਕਾਨੂੰਨ ਜਿਨ੍ਹਾਂ ਨੂੰ ਛੱਡ ਦਿੰਦਾ ਉਹਨਾਂ ਬਾਰੇ ਕੀ ਆ? ਜਿਨ੍ਹਾਂ ਦੇ ਉੱਤੇ ਕੇਸ ਹੀ ਨਹੀਂ ਦਰਜ ਹੁੰਦੇ ਉਹਨਾਂ ਬਾਰੇ ਕੀ ਆ?
ਉਹ ਮੇਰੇ ਨਾਲੋਂ ਵੱਧ ਤੁਸੀਂ ਉਹਨਾਂ ਦੀ ਚੀਜ਼ਾਂ ਦੇ ਮਾਹਿਰ ਹੋ ਨਾ।
ਮੈਂ ਉਹੀ ਗੱਲ ਜਾਣਦੀ ਆ ਨਾ, ਕਾਨੂੰਨ ਸਾਡਾ ਦੇਖੋ ਜਿਹੜੀਆਂ ਚੀਜ਼ਾਂ ਦੇ ਵਿੱਚ ਤਾਂ ਹੋ ਜਾਂਦਾ, ਜਿਵੇਂ ਮੈਂ ਉਹ ਨਾਨਕਸਰ ਵਾਲਾ ਸਾਧ ਸੀਗਾ, ਬਾਬਾ ਸੀਗਾ, ਉਹ ਕੀਰਤਨ ਕਰਦਾ ਸੀ, ਉਹ ਬੱਚੇ ਨੂੰ ਮਲਸਟ ਕਰਦਾ ਸੀਗਾ ਤੇ ਬੱਚੇ ਨੂੰ ਸੈਕਸੁਅਲੀ ਅਸੌਲਟ ਕਰਦਾ ਸੀਗਾ, ਤੇ ਉਹਦੇ ਖਿਲਾਫ ਮੈਂ, ਮੱਕੜ ਬਾਈ ਤੇ ਮਹਿਰੋਂ ਨੇ ਇਕੱਠੇ ਜੋ ਵੀ ਆਪਰੇਸ਼ਨ ਨੂੰ ਅੰਜਾਮ ਦਿੱਤਾ ਸੀ, ਕੰਪਲੇਂਟ ਕਰਕੇ ਤੇ ਉਹਨੂੰ ਅੰਦਰ ਕਰਾਇਆ ਸੀ।
ਹੂੰ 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 ਹੂੰ
ਜਿਨ੍ਹਾਂ ਦੇ ਖਿਲਾਫ ਪੁਲਿਸ ਐਕਸ਼ਨ ਲੈ ਲੈਂਦੀ ਆ, ਠੀਕ ਆ, ਅੱਜ ਤੱਕ ਹੋਰ ਤਾਂ ਕਦੇ ਕਿਸੇ ਦੇ ਨਾਲ ਇਹੋ ਜਿਹਾ ਕੁਝ ਨਹੀਂ ਸੁਣਨ ਦੇ ਵਿੱਚ ਆਇਆ।
ਹੂੰ
ਇਹ ਤਾਂ ਹੁਣ ਦੋ ਬੰਦੇ ਅਰੈਸਟ ਹੋਏ ਤੇ ਉਹ ਜਿਨ੍ਹਾਂ ਨੂੰ ਸਮਝਾ ਰਹੇ ਤਾਂ ਹੋ ਸਕਦਾ it is just a deterrent ਕਿ ਸਿਆਣੇ ਬਣ ਜਾਓ, ਨਹੀਂ ਭੜਕਾਏ ਜਾਣਗੇ।
ਹੂੰ
ਬਾਕੀ ਸਿੰਘ ਆ ਨਾ, ਇੱਕ ਫਿਲਾਸਫੀ ਹੁੰਦੀ ਆ, ਮੈਂ ਕਾਨੂੰਨ ਦੇ ਦਾਇਰੇ 'ਚ ਬੰਨੀ ਹੋਈ ਆ, ਮੈਂ ਕਾਨੂੰਨ ਦੀਆਂ ਗੱਲਾਂ ਕਰੂੰਗੀ, ਪਰ ਹਰ ਇਨਸਾਨ ਦੀ ਆਪਣੀ ਫਿਲਾਸਫੀ ਹੁੰਦੀ ਆ।
ਹਾਂ।
ਜਿਹੜੇ ਕਾਮਰੇਡ ਆ ਉਹਨਾਂ ਦੀ ਆਪਦੀ ਫਿਲਾਸਫੀ ਆ, ਠੀਕ ਆ? ਜਿਹੜੇ ਸਿੰਘ ਆ, ਜਿਹੜੇ ਖਾਲਸੇ ਆ, ਉਹਨਾਂ ਦੀ ਆਪਣੀ ਫਿਲਾਸਫੀ ਆ। ਇਹ ਤਾਂ ਫਿਰ ਉਹੀ ਗੱਲ ਹੋ ਗਈ ਕਿ ਨਾਦਰ ਸ਼ਾਹ ਜਦੋਂ ਗਲਤ ਕਰਦਾ ਸੀ ਤੇ ਉਹਨੂੰ ਮਾਰ ਦੇਣਾ, ਜਾਂ ਉਹਦੇ ਜਿਹੜੇ ਵੀ ਨਾਦਰ ਸ਼ਾਹ ਅਬਦਾਲੀ ਅਬਦੁੱਲੀ ਹੁਣੇ ਜਾਂ ਜਿਹੜੇ ਮੀਰ ਮੰਨੂ ਵਰਗੇ ਆ, ਜੇ ਉਹਨਾਂ ਦੀਆਂ ਇੱਟ ਨਾਲ ਇੱਟ ਖੜਕਾਈ ਆ, ਕੀ ਉਹ ਫਿਰ ਜਾਇਜ਼ ਸੀ? ਮਤਲਬ ਗਲਤ ਨਹੀਂ ਸੀ?
ਮੈਂ ਕੁਝ ਐਡ ਕਰ ਲਿਆ। ਤੁਸੀਂ ਕਿਹਾ ਸਿੰਘਾਂ ਦੀ ਫਿਲਾਸਫੀ ਅਲੱਗ ਹੈ, ਪਰ ਸਿੰਘ ਔਰਤਾਂ ਦਾ ਕਤਲ ਤਾਂ ਨਹੀਂ ਕਰਦੇ।
ਹਾਂ, ਤੇ ਫਿਰ ਇੰਦਰਾ ਗਾਂਧੀ ਦਾ ਕਤਲ ਕਿਹਨੇ ਕੀਤਾ ਸੀ?
ਤੁਸੀਂ ਇੰਦਰਾ ਗਾਂਧੀ ਔਰ ਕਮਲ ਭਾਬੀ ਦੀ ਇਨਸੀਡੈਂਟਸ ਨੂੰ ਬਰਾਬਰ ਦੇਖਦੇ ਹੋ?
ਬਿਲਕੁਲ ਹੀ ਬਰਾਬਰ। ਮੈਂ ਤਾਂ ਔਰਤ ਦਾ ਜਵਾਬ ਦਿੱਤਾ, ਉਹ ਵੀ ਔਰਤ ਸੀ। ਕੀ ਔਰਤ ਉਹ ਮੈਂ ਉਹ ਚ ਮਹਿਰੋਂ ਨੇ ਇੱਕ ਗੱਲ ਕੀਤੀ, ਮੈਂ ਉਹਦੀ ਉਹ ਗੱਲ ਮੈਨੂੰ ਬੜੀ ਜਚੀ। ਤੁਸੀਂ ਦੱਸੋ ਕਿ ਮੈਂ ਦੱਸਦੀ ਹਾਂ ਜਿਹੜੀ ਜਚੀ, ਆਹੀ ਜਵਾਬ ਕਿ ਔਰਤ ਦੀ ਮਰਡਰ ਦੀ ਸਜ਼ਾ ਸਿਰਫ 6 ਮਹੀਨੇ ਆ।
ਕਿਹੜੀ ਗੱਲ ਮਹਿਰੋਂ ਦੀ ਜਚ ਗਈ ਤੁਹਾਨੂੰ?
ਜਦ ਕਾਨੂੰਨ ਔਰਤ ਤੇ ਮਰਦ ਦੇ ਵਿੱਚ ਫਰਕ ਨਹੀਂ ਕਰਦਾ ਹੈਗਾ ਤੇ ਫਿਰ ਅਸੀਂ ਕਿਵੇਂ ਕਰ ਰਹੇ ਹਾਂ? ਗਲਤ ਤਾਂ ਗਲਤ ਹੁੰਦਾ ਨਾ, ਚਾਹੇ ਔਰਤ ਕਰੇ ਜਾਂ ਮਰਦ ਹੋਵੇ, ਜਿਹੜਾ ਗਲਤ ਆ ਉਹ ਤਾਂ ਗਲਤ ਆ ਨਾ।
ਪਰ ਤੁਸੀਂ ਖਾਲਸੇ ਦਾ ਹਵਾਲਾ ਦਿੱਤਾ ਨਾ।
ਮੈਂ ਖਾਲਸੇ ਦੇ ਹਵਾਲੇ 'ਚ ਹੀ ਗੱਲ ਕਰ ਰਹੀ ਨਾ, ਖਾਲਸੇ ਦੇ ਹਿਸਾਬ ਨਾਲ।
ਖਾਲਸੇ ਦਾ ਤਾਂ ਭਾਈ ਕਨ੍ਹਈਆ ਜੀ, ਅਸੀਂ ਤਾਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ ਨਾ।
ਬਿਲਕੁਲ ਜੀ, ਜਿਹੜਾ ਗਲਤ ਕਰੂਗਾ, ਗਲਤ ਤਾਂ ਗਲਤ ਆ ਨਾ।
ਭਾਰਤੀ ਲੋਕਤੰਤਰ, ਭਾਰਤੀ ਕਾਨੂੰਨ ਦੇ ਵਿੱਚ ਜਿਹੜੀਆਂ ਕਿਤਾਬਾਂ ਤੁਸੀਂ ਪੜ੍ਹੀਆਂ, BNS ਤੁਸੀਂ ਪੜ੍ਹੀ ਹੈ।
ਚਾਹੇ ਉਹ ਔਰਤ ਆ ਚਾਹੇ ਮਰਦ ਆ, ਜਦ ਅਸੀਂ ਔਰਤ ਦੀ ਬਰਾਬਰੀ, ਸੋ ਕਿਉਂ ਮੰਦਾ, ਸੋ ਕਿਉਂ ਮੰਦਾ ਆਖੀਏ ਜਿਤ ਜੰਮੇ ਰਾਜਾਨ, ਠੀਕ ਹੈ?
ਹਾਂ ਹਾਂ
ਤੇ ਜਿਹੜੀ ਔਰਤ ਹੀ ਗਲਤ ਕਰ ਰਹੀ ਆ, ਫਿਰ ਉਹਨੂੰ ਵੀ ਤਾਂ ਸਜ਼ਾ ਮਿਲਣੀ ਚਾਹੀਦੀ ਆ। ਅਸੀਂ ਉਹਨੂੰ ਇਸ ਕਰਕੇ ਮਤਲਬ ਸਿਰਫ ਵਿਚਾਰੀ ਮੰਨ ਲਈਏ ਕਿ ਉਹ ਇੱਕ ਔਰਤ ਆ ਤਾਂ ਇਹ ਜਸਟੀਫਾਈਡ ਆ?
ਉਹਨੂੰ ਸਜ਼ਾ ਭਾਈ ਅੰਮ੍ਰਿਤਪਾਲ ਸਿੰਘ ਨੇ।
ਨਹੀਂ ਹੈਗਾ ਜਸਟੀਫਾਈਡ। ਜੇ ਬਾਕੀ ਚੀਜ਼ਾਂ 'ਚ ਬਰਾਬਰ ਆ, ਜੇ ਮਾਈ ਭਾਗੋ ਬਣ ਕੇ ਔਰਤ ਲੜ ਸਕਦੀ ਆ, ਤੇ ਜਿੱਥੇ ਔਰਤ ਗਲਤ ਕਰੂਗੀ ਤਾਂ ਫਿਰ ਉਹਦਾ ਸੋਧਾ ਵੀ ਲੱਗ ਸਕਦਾ ਆ, ਜੇ ਸਿੱਖ ਫਿਲਾਸਫੀ ਦੀ ਗੱਲ ਕਰੋ। ਤੇ ਜੇ ਐਜ਼ ਅ ਵਕੀਲ ਗੱਲ ਕਰੋ, ਐਜ਼ ਅ ਵਕੀਲ ਤਾਂ ਮੁੰਡਾ ਜਾਂ ਕੁੜੀ ਆ, ਕਿਸੇ ਦਾ ਵੀ ਨਹੀਂ ਮਰਡਰ ਸਹੀ ਹੁੰਦਾ ਹੈਗਾ, ਪਰ ਵਕੀਲ ਹੀ ਬਚਾਉਂਦੇ ਨੇ।
ਇੱਕ ਵਕੀਲ ਦੇ
ਫਿਰ ਬਚਾਉਂਦਾ ਕੌਣ ਆ?
ਇੱਕ ਵਕੀਲ ਦੇ ਮੂੰਹੋਂ ਹੂੰ ਹੂੰ
ਮਰਡਰਰ ਹੋ ਗਏ, ਰੇਪਿਸਟ ਹੋ ਗਏ, ਜਿੰਨੇ ਦੋਸ਼ੀ ਆ ਉਹਨਾਂ ਨੂੰ ਡਿਫੈਂਸ ਕਾਉਂਸਲ ਬਣ ਕੇ ਬਚਾਉਂਦਾ ਕੌਣ ਆ? ਵਕੀਲ ਹੀ ਬਚਾਉਂਦਾ।
ਹੂੰ
ਫਿਰ ਵਕੀਲ ਦੇ ਮੂੰਹ ਦੇ ਵਿੱਚੋਂ ਮੈਂ ਇਹ ਥੋੜੀ ਕਹਿ ਰਹੀ ਹਾਂ ਨਾ, this is matter of investigation ਨੇ। ਮੈਂ ਜਦ ਤੱਕ ਕੁਝ ਡਿਸਾਈਡ ਨਹੀਂ ਹੁੰਦਾ, ਕੋਈ ਵੀ ਦੋਸ਼ੀ ਹੁੰਦੇ ਨੇ, ਗੁਨਾਹਗਾਰ ਨਹੀਂ ਹੁੰਦੇ।
ਹੂੰ ਅਸੀਂ ਤਾਂ ਦੋਸ਼ੀ ਵੀ ਨਹੀਂ ਕਿਹਾ ਫਿਲਹਾਲ, ਪਰ ਇੱਕ ਵਕੀਲ ਦੇ ਮੂੰਹੋਂ ਸੋਧੇ ਦੀ ਗੱਲ ਸੁਣਨਾ।
ਹਾਂ, ਮੈਂ ਉਹੀ ਗੱਲ ਤੇ ਮੈਂ ਵਕੀਲ ਤਾਂ ਬਾਅਦ ਵਿੱਚ ਬਣੀ ਆ, ਪਹਿਲਾਂ ਤਾਂ ਮੈਂ ਇੱਕ ਸਿੱਖ ਹਾਂ, ਇੱਕ ਪੰਜਾਬੀ ਹਾਂ, ਸਿੱਖ ਪਰਿਵਾਰ 'ਚ ਜਨਮ ਲਿਆ ਆ, ਤੇ ਮੈਂ ਤਾਂ ਨਹੀਂ ਸੋਧੇ ਲਾ ਰਹੀ, ਮੈਂ ਤਾਂ ਗੱਲ ਕੀਤੀ ਹੈ ਮੇਰੀ this is my freedom of expression, I can support anyone.
ਹਾਂ ਹਾਂ ਤੁਹਾਡੇ ਹਿਸਾਬ ਨਾਲ ਇਹੀ ਤਾਂ ਭਾਬੀ ਕਮਲ ਦਾ ਹੈ ਨਾ।
ਤਾਂ no, obscene act is not part of ਜਿਹੜੀ ਹੈ ਫਰੀਡਮ ਆਫ ਐਕਸਪ੍ਰੈਸ਼ਨ।
ਹੂੰ
ਮੈਂ ਹੁਣ ਤੁਹਾਨੂੰ ਚੀਜ਼ ਦਿਖਾਉਣੀ ਆ।
ਹੂੰ ਹੂੰ
ਮੈਂ ਚਾਈਲਡ ਰਾਈਟ ਐਕਟਿਵਿਸਟ ਹਾਂ, ਰਾਈਟ? ਆ ਮੇਰੀ ਜਿਹੜੀ ਚੀਜ਼ ਦੀ ਕੰਪਲੇਂਟ ਕੀਤੀ ਸੀ।
ਹਾਂਜੀ ਦੋਸਤੋ, ਮਿਲੋ ਇਹ ਮਧੂਮੱਖੀ ਦੀ ਮਹਾਰਾਣੀ ਨੂੰ।
Is it right?
ਇਹ ਤੁਸੀਂ ਪਹਿਲੀ ਵਾਰੀ ਦੇਖੀ ਆ।
Is it right? ਇਹ freedom of expression ਆ?
ਇਹ Amazon ਦੇ ਜੰਗਲ 'ਚ ਪਾਈ ਜਾਂਦੀ ਬਹੁਤ ਦੁਰਲੱਭ ਮਧੂਮੱਖੀ ਹੈ।
ਅੱਛਾ,
ਹਾਂਜੀ ਦੋਸਤੋ, ਅੱਜ ਜਿਹੜੀ ਘੋੜੀ ਵਾਲੀ ਵੀਡੀਓ ਨਹੀਂ ਪਾਈ ਸੀ ਮੈਂ ਰਾਤੀ, ਘੋੜੀ ਬਣਾਂਗੀ ਘੋੜੀ, ਹਨਾ।
ਹੂੰ
ਕੀ ਇਹ ਫਰੀਡਮ ਆਫ ਐਕਸਪ੍ਰੈਸ਼ਨ ਆ ਜੀ?
ਫਰੀਡਮ ਆਫ ਐਕਸਪ੍ਰੈਸ਼ਨ ਤੇ ਵੀ ਰਿਸਟ੍ਰਿਕਸ਼ਨਸ ਹੁੰਦੀਆਂ ਨੇ।
ਤੁਸੀਂ ਕੰਪਲੇਂਟ ਕਿਉਂ ਨਹੀਂ ਕੀਤੀ ਕੋਰਟ 'ਚ ਇਸ ਚੀਜ਼ ਦੀ?
ਬਿਲਕੁਲ ਕੀਤੀ ਹੋਈ ਹੈ ਜੀ, ਕੰਪਲੇਂਟ ਕੀਤੀ ਆ, ਨੋਟਿਸ ਆਇਆ ਜੀ, ਇਹਦੇ ਖਿਲਾਫ ਕੋਈ ਸਬੂਤ ਨਹੀਂ ਆ, ਸਬੂਤ ਨਾਲ ਲਾ ਕੇ ਭੇਜੇ ਨੇ।
ਕਾਰਵਾਈ ਹੋਈ?
ਨਹੀਂ ਕਾਰਵਾਈ ਹੋਈ, ਕਹਿੰਦੇ ਸਬੂਤ ਨਹੀਂ ਪਾਏ ਗਏ। ਆਹ ਦੇਖੋ ਜੀ, ਆਨਲਾਈਨ ਪਿਆ, ਸਬੂਤ ਨਹੀਂ ਗਏ। ਮੈਂ ਕਿਹਾ ਕਿ ਆ ਬੱਚਿਆਂ ਨੂੰ ਉਹਨਾਂ ਤੋਂ ਪ੍ਰੋਟੈਕਟ ਕੀਤਾ ਜਾਵੇ, ਚਾਈਲਡ ਕਮਿਸ਼ਨ ਨੇ ਕਿਹਾ ਪ੍ਰੋਟੈਕਟ ਕੀਤਾ ਜਾਵੇ। Why police has not taken any action? ਇਸ ਚੀਜ਼ ਲਈ ਰਿਸਪੌਂਸਿਬਲ ਪੁਲਿਸ ਆ, because police has taken no action. ਇਸ ਦੇ ਲਈ ਗਵਰਨਮੈਂਟ ਰਿਸਪੌਂਸਿਬਲ ਆ ਵੀ ਜਦ ਓਬਸੀਨ ਐਕਟ ਹੁੰਦੇ ਆ ਜਾਂ ਓਬਸੀਨ ਵੀਡੀਓਜ਼ ਸਾਡੇ ਸਮਾਜ ਨੂੰ ਪਰੋਸੀਆਂ ਜਾਂਦੀਆਂ ਨੇ, ਖਾਸ ਕਰਕੇ ਬੱਚਿਆਂ ਨੂੰ ਯੂਜ਼ ਕਰਕੇ, then why police is not taking action? Why ਸਰਕਾਰ ਇਸ ਚੀਜ਼ ਦੇ ਉੱਤੇ ਕਿਉਂ ਨਹੀਂ ਕੋਈ ਐਕਸ਼ਨ ਲੈਂਦੀ ਹੈਗੀ?
ਅਗਰ ਮੰਨ ਲਓ ਗੁਨਾਹਗਾਰ ਕੋਈ ਬਚ ਵੀ ਜਾਵੇ ਤਾਂ ਕਾਨੂੰਨ ਆਪਣੇ ਹੱਥ 'ਚ ਕਾਨੂੰਨ ਲੈ ਕੇ ਮਾਰ ਦੋਗੇ ਉਹਨਾਂ ਨੂੰ?
ਦੇਖੋ, ਉਹ ਤਾਂ ਉਹਨਾਂ ਦੀ ਮਰਜ਼ੀ ਆ, ਮੈਂ ਤਾਂ ਨਹੀਂ ਮਾਰ ਸਕਦੀ।
ਪਰ ਤੁਸੀਂ ਸਮਰਥਨ ਕਰ ਰਹੇ ਹੋ।
ਮੇਰੇ ਵਰਗੇ ਮੈਂ ਸਮਰਥਨ ਕਰ ਰਹੀ ਹਾਂ because ਦੇਖੋ, ਹਰੇਕ ਵਕੀਲ ਨੂੰ ਹੱਕ ਹੁੰਦਾ ਆ ਕਿ ਉਹ ਆਪਣੇ ਕਲਾਇੰਟ ਨੂੰ ਪ੍ਰੋਟੈਕਟ ਕਰੇ। ਉਹ ਮੇਰਾ ਕਲਾਇੰਟ ਨਹੀਂ ਤਾਂ ਮੇਰਾ ਭਰਾ ਆ, ਠੀਕ ਹੈ, ਮੈਂ ਉਹਨੂੰ ਭਰਾ ਬੋਲਤਾ, ਠੀਕ ਹੈ। ਤੇ ਮੈਂ ਉਹਨੂੰ ਤੇ ਜਿਹੜੇ ਵੀ ਚੰਗੇ ਸਿੰਘ ਨੇ ਸਾਰੇ ਮੇਰੇ ਭਰਾ ਹੀ ਨੇ, ਪੰਜਾਬ 'ਚ ਵਸਦੇ ਸਾਰੇ ਮੇਰੇ ਭਰਾ ਹੀ ਨੇ ਜਿਹੜੇ ਚੰਗੇ ਕੰਮ ਕਰਦੇ ਨੇ।
ਅੱਛਾ, ਭਾਈ ਅੰਮ੍ਰਿਤਪਾਲ ਮਹਿਰੋਂ ਤੁਹਾਡੇ ਭਰਾ ਨੇ।
ਮੈਂ ਬੋਲ ਸਕਦੀ ਹਾਂ, ਮੈਂ ਉਹਨੂੰ ਵੀਰਾ ਕਹਿ ਕੇ ਬੁਲਾਉਂਦੀ ਹਾਂ ਤਾਂ ਭਰਾ ਹੀ ਹੈ ਮੇਰਾ। ਤੇ ਜੇ ਉਹ ਧੀਆਂ ਭੈਣਾਂ ਦੀ ਰਾਖੀ ਕਰ ਸਕਦੇ ਆ ਤੇ ਇੱਕ ਭੈਣ ਨਹੀਂ ਉਹਨਾਂ ਦੇ ਹੱਕ 'ਚ ਖੜੀ ਹੋ ਸਕਦੀ?
ਕੇਸ ਲੜੋਗੇ ਅਗਰ ਲੋੜ ਪੈ ਗਈ?
ਹਾਂ, ਬਿਲਕੁਲ ਲੜੂੰਗੀ।
ਕਿਵੇਂ ਪ੍ਰੋਟੈਕਟ ਕਰੋਗੇ?
ਜਿਵੇਂ ਵੀ ਹੋਊਗਾ, ਜਿਵੇਂ ਵੀ ਕਾਨੂੰਨ ਦੇ ਦਾਅ ਪੇਚ ਹੁੰਦੇ, ਜਿਵੇਂ ਵੀ ਪ੍ਰੋਟੈਕਟ ਕਰਦੇ ਨੇ ਬਾਕੀ ਵਕੀਲ, ਉਵੇਂ ਕਰਾਂਗੇ।
ਪਰ ਕਾਨੂੰਨ ਤਾਂ ਇਹ ਕਹਿੰਦਾ ਨਾ ਕਿ ਇਹ ਚੀਜ਼ ਗਲਤ ਹੈ, ਤੁਸੀਂ ਕਿਉਂ ਆਪਣੇ
ਕਾਨੂੰਨ ਮਰਡਰ ਨੂੰ ਗਲਤ ਕਹਿੰਦਾ ਹੈ, ਜੇ ਮੈਟਰ ਸਾਬਤ ਹੋਊਗਾ ਤਾਂ ਹੀ ਆ ਵੀ ਕਿਹਨੇ ਕੀਤਾ। This is matter of investigation.
Flexibility ਨਾਲ ਖੇਡੋਗੇ ਕਾਨੂੰਨ ਦੀ?
ਤੇ ਸਾਰੇ ਹੀ ਐਂ ਖੇਡਦੇ ਆ, ਕਿਹੜਾ ਨਹੀਂ ਖੇਡਦਾ?
ਕੁਝ ਹੁਣ ਤੱਕ ਤੁਸੀਂ ਹੁਣ ਤੱਕ ਕੇਸ ਨੂੰ ਸਟੱਡੀ ਕਰਿਆ?
ਨਹੀਂ, ਕੇਸ ਨੂੰ ਸਟੱਡੀ ਕੀ, ਮੇਰੇ ਕੋਲ ਤਾਂ ਕੇਸ ਹੈ ਹੀ ਨਹੀਂਗਾ। ਮੈਨੂੰ ਜਿੱਥੇ ਲੋੜ ਪਊਗੀ ਮੈਂ ਉਹਨਾਂ ਨੂੰ ਕਹਿ ਤਾ ਵੀ ਤੁਹਾਨੂੰ ਲੋੜ ਪਊਗੀ ਮੈਨੂੰ ਦੱਸ ਦਿਓ।
ਹਾਂ
ਓਪਨਲੀ ਬੋਲਿਆ, ਮੇਰੀ ਕਿਹੜਾ ਉਹਨਾਂ ਨਾਲ ਗੱਲ ਹੋਈ ਆ, ਠੀਕ ਹੈ।
ਹੂੰ ਹੂੰ
ਤੇ ਕੁਛ ਉਹਨਾਂ ਦੀ ਜਥੇਬੰਦੀ ਦੇ ਵਿੱਚ ਹੈਗੇ ਨੇ, ਜੁੜੇ ਹੋਏ ਨੇ ਉਹਨਾਂ ਦੇ ਨਾਲ, ਪੁਰਾਣੇ ਮੇਰੇ ਕਜ਼ਨਸ ਹੈਗੇ ਨੇ, ਉਹਨਾਂ ਨੂੰ ਮੈਂ ਕਹਿ ਤਾ ਸੀਗਾ ਵੀ ਮੇਰਾ ਸੁਨੇਹਾ ਪਹੁੰਚਾ ਦਿਓ ਵੀ ਜਿੱਥੇ ਲੋੜ ਪਈ ਮੈਂ ਨਾਲ ਖੜੀ ਹਾਂ।
ਤੁਸੀਂ ਵੀਡੀਓਜ਼ ਦੇਖੀ ਹੈ, ਦੀਪਿਕਾ ਲੁਥਰਾ ਮਾਫੀਆਂ ਮੰਗ ਰਹੀ ਹੈ,
ਹਾਂ, ਤੇ ਵਧੀਆ ਮੰਗਣ ਲੱਗ ਗਈਆਂ, ਸਾਰੀਆਂ ਮੰਗ ਰਹੀਆਂ। ਇੱਕ ਉਹ ਪ੍ਰੀਤ ਪ੍ਰੂਤ ਕੌਰ ਆ ਕੋਈ, ਉਹ ਵੀ ਮੰਗ ਰਹੀ ਆ, ਠੀਕ ਹੈ।
ਪ੍ਰੀਤ ਜੱਟੀ।
ਇੱਕ ਹੋਰ ਤੇ ਵਧੀਆ ਗੱਲ ਆ, ਸਮ ਟਾਈਮ ਦਹਿਸ਼ਤ ਵੀ ਜੇ ਉਹ ਉਸ ਚੀਜ਼ ਦਾ ਜਿਹੜਾ ਆ ਲਾਰਜਰ ਲੈਵਲ ਦੇ ਉੱਤੇ ਸੁਸਾਇਟੀ ਦਾ ਬੈਨੀਫਿਟ ਹੁੰਦਾ ਤਾਂ ਉਹੋ ਜਿਹੀ ਦਹਿਸ਼ਤ ਚੰਗੀ ਹੁੰਦੀ ਆ।
ਇਹ ਦਹਿਸ਼ਤ ਦਾ ਮਾਹੌਲ ਨਹੀਂ ਹੈਗਾ? ਪਰ ਇਹ 'ਚ ਕੰਮ ਤਾਂ ਸਰਕਾਰਾਂ ਦਾ ਸਿਮਰਨ ਜੀ, ਸਰਕਾਰ, ਪੁਲਿਸ, ਪ੍ਰਸ਼ਾਸਨ।
ਤੇ ਫਿਰ ਸਰਕਾਰਾਂ ਕਰ ਨਹੀਂ ਰਹੀਆਂ। ਜਦੋਂ ਸਰਕਾਰਾਂ ਕੁਝ ਨਹੀਂ ਕਰਦੀਆਂ, ਦੇਖੋ ਹੁਣ ਮੈਂ ਹੋਰ ਪਾਸੇ ਗੱਲ ਲੈ ਕੇ ਜਾਊਂਗੀ। ਐਜ਼ ਪਰ ਲਾਅ ਸਾਡੇ ਪਿੰਡਾਂ 'ਚੋਂ ਟਿੱਪਰ ਨਹੀਂ ਲੰਘ ਸਕਦੇ। ਅਸੀਂ ਸਰਕਾਰਾਂ ਨੂੰ ਦਰਖਾਸਤਾਂ ਦਿੱਤੀਆਂ, ਠੀਕ ਹੈ, ਸਰਕਾਰਾਂ ਨੇ ਕੋਈ ਟਿੱਪਰ ਬੰਦ ਨਹੀਂ ਕਰਾਏ।
ਹੂੰ ਹੂੰ
ਉੱਤੇ ਦੀ ਸਾਡੇ ਲੋਕਾਂ ਦੇ ਉੱਤੇ ਫੇਕ FIR ਕਰਤੀਆਂ।
ਹੂੰ
ਸਾਡੇ ਲੋਕਾਂ ਨੇ ਪੀਸਫੁਲ ਪ੍ਰੋਟੈਸਟ ਕੀਤਾ, ਸਾਡੇ ਤੇ ਅਟੈਕ ਹੋ ਗਿਆ, ਤੇ ਅਸੀਂ ਕਿਉਂ ਉਹਦੇ ਖਿਲਾਫ ਆਵਾਜ਼ ਨਹੀਂ ਚੱਕ ਸਕਦੇ?
ਹੂੰ ਧਰਨਾ ਲਾਓ ਨਾ, ਧਰਨਾ ਪ੍ਰਦਰਸ਼ਨ ਕਰੋ।
ਲਾਇਆ ਹੀ ਆ, ਧਰਨਾ ਲਾਇਆ ਹੀ ਆ, ਫਿਰ ਵੀ ਸਾਡੇ ਉੱਤੇ ਫਿਰ 3 FIR ਹੋਈਆਂ ਪਿਛਲੇ 3 ਮਹੀਨਿਆਂ ਦੇ ਵਿੱਚ, ਜਿਹੜੀਆਂ ਬਣਦੀਆਂ ਵੀ ਨਹੀਂ ਗੀਆਂ।
ਹੂੰ
Who is responsible for that? ਜੇ ਸਰਕਾਰ ਆਪਦੇ ਕੰਮ ਨਹੀਂ ਕਰਦੀ, ਇੱਥੇ it is failure of system, it is failure of law and order. ਇੱਥੇ ਗਵਰਨਮੈਂਟ ਫੇਲ ਹੋਈ ਆ, ਇਸ ਕਰਕੇ ਆ ਸਾਰਾ ਕੁਝ ਹੋਇਆ। ਜੇ ਗਵਰਨਮੈਂਟ ਆਪਣਾ ਕੰਮ, ਆਪਣੀ ਡਿਊਟੀ ਚੰਗੀ ਤਰ੍ਹਾਂ ਕਰ ਲੇ, ਲੋਕ ਕਦੇ ਵੀ ਆਪਦੇ ਹੱਥ ਦੇ ਵਿੱਚ ਕਾਨੂੰਨ ਨਹੀਂ ਲੈਂਦੇ। ਸਾਰੇ ਇਨਸਾਫ ਪਸੰਦ ਲੋਕ ਨੇ।
ਤੁਸੀਂ ਉਹ ਮੁੰਡੇ ਦੇਖੇ ਨੇ ਜਿਹੜੇ ਕਹਿੰਦੇ ਨੇ ਕਿ ਤਿੰਨ ਮੁੰਡੇ ਨੇ ਕਿ ਅੱਜ ਤੋਂ ਬਾਅਦ ਅਸੀਂ ਇਸ ਤਰ੍ਹਾਂ ਦੀ ਵੀਡੀਓਜ਼ ਨਹੀਂ।
ਹਾਂ, ਮੈਂ ਉਹ ਵੀ ਦੇਖੀ। ਦੇਖੋ ਨਾ ਫਿਰ ਡਰੇ ਹੋਏ ਨੇ ਨਾ, ਸਿਆਣੇ ਬਣ ਜਾਣਗੇ। ਚੰਗੀ ਗੱਲ ਆ ਜੇ ਸਿਆਣੇ ਬਣਨਗੇ ਤਾਂ, ਬਣਨਾ ਚਾਹੀਦਾ ਆ।
ਇੱਕ ਕੁੜੀ ਦੀ ਮੌਤ ਦੇ ਨਾਲ ਸਮਾਜ ਦੇ ਵਿੱਚ ਕਿੰਨਾ ਫਰਕ ਪੈ ਜਾਏਗਾ?
ਜਿੰਨਾ ਕੁ ਵੀ ਪੈਂਦਾ ਆ, ਕੁਛ ਤਾਂ ਪੈਂਦਾ ਹੀ ਆ।
ਹਾਂ,
ਠੀਕ ਆ, ਤਾਂ ਉਹ ਕਹਿੰਦੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਕੋਈ ਫਰਕ ਤਾਂ ਪਊਗਾ ਹੀ। ਜੋ ਪੈ ਰਿਹਾ ਆ ਚੰਗਾ ਹੀ ਆ।
ਤੁਸੀਂ ਹਾਲਾਂਕਿ ਮੈਂ
ਇਸ ਤਰ੍ਹਾਂ ਦਾ ਦੇਖੋ, ਚਮਕੀਲੇ ਨੂੰ ਮਾਰਨ ਤੋਂ ਬਾਅਦ ਵੀ ਲੱਚਰਤਾ ਖਤਮ ਨਹੀਂ ਹੋਈ ਸੀਗੀ।
ਆਉਣ ਲੱਗਿਆ ਸੀ ਇਸੇ ਗੱਲ ਤੇ।
ਸਾਡੇ ਜਿਹੜੇ ਲੋਕ ਨੇ ਨਾ, ਇਹਨਾਂ ਦੇ ਦਿਮਾਗ ਆਪ ਗੰਦੇ, ਕਿਉਂਕਿ ਪਰੋਸਣ ਵਾਲਿਆਂ ਨਾਲੋਂ ਵੱਡੀ ਮਾੜੀ ਹੁੰਦੀ ਆ ਆਡੀਅੰਸ, ਠੀਕ ਹੈ?
ਹੂੰ ਹੂੰ ਹੂੰ
ਤਾਂ ਉਹ ਆਡੀਅੰਸ ਨਹੀਂ ਸੁਧਰ ਸਕਦੀ ਹੈਗੀ, ਤੇ ਇਸ ਲਈ ਐਟ the and ਤਾਂ ਸਰਕਾਰ ਨੂੰ ਹੀ ਕੰਮ ਕਰਨਾ ਪੈਣਾ ਕਿ ਇਹੋ ਜਿਹਾ ਕੰਟੈਂਟ ਹੈ ਜਿਹੜਾ ਬੰਦ ਕਰੇ।
ਫਿਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਉਸ ਲੜਕੀ ਨੂੰ ਮਾਰਨਾ।
ਤਾਂ ਉਹ ਉਹਨਾਂ ਦੀ ਸੋਚ ਆ, ਮਾਰਿਆ, ਤੁਸੀਂ ਕਹਿ ਰਹੇ ਹੋ ਮਾਰਿਆ, ਹੂ ਨੋਜ਼ ਮਾਰਿਆ ਕਿ ਨਹੀਂ ਮਾਰਿਆ, ਇਹ ਤਾਂ ਮੈਟਰ ਆਫ ਇਨਵੈਸਟੀਗੇਸ਼ਨ ਆ, ਠੀਕ ਹੈ?
ਹੂੰ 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 ਜੀ ਬਿਲਕੁਲ। ਹੂੰ ਹੂੰ
ਉਹਨੇ ਆਪਦੇ ਮੂੰਹੋਂ ਤਾਂ ਨਹੀਂ ਉਹਨਾਂ ਨੇ ਕਿਹਾ ਵੀ ਮੈਂ ਮਾਰਤਾ, ਜਾਂ ਮੇਰੇ ਉਹਨਾਂ ਨੇ ਕਿਹਾ ਬੰਦੇ ਅਰੈਸਟ ਹੋਏ ਆ ਸਾਡੇ।
ਹੂੰ ਹੂੰ
ਤਾਂ this is matter of investigation. ਆਪਾਂ ਤਾਂ ਇਹ ਗੱਲ ਕਹਿ ਰਹੇ ਹਾਂ ਕਿ ਉਹਨਾਂ ਦੇ ਖਿਲਾਫ FIR ਹੋਈ ਹੈ and we are with him.
ਤੁਸੀਂ ਉਹਨਾਂ ਦੇ ਨਾਲ ਹੋ।
ਬਿਲਕੁਲ।
ਤੁਸੀਂ ਨਾ ਇੱਕ ਬਹੁਤ ਵੱਡੀ ਗੱਲ ਕਹੀ ਕਿ ਚਮਕੀਲੇ ਦੇ ਨਾਲ ਮਾਰਨ ਦੇ ਨਾਲ ਲੱਚਰਤਾ ਖਤਮ ਨਹੀਂ ਹੋਈ, ਫਿਰ ਭਾਬੀ ਕਮਲ ਦੇ ਮਾਰਨ ਦਾ ਕਿੰਨਾ ਕੁ ਅਸਰ ਪਊਗਾ?
ਨਹੀਂ ਹੋਈ। ਕੁਛ ਤਾਂ ਹੋਊਗਾ। ਚਮਕੀਲੇ ਤੋਂ ਬਾਅਦ ਇੱਕ ਵਾਰ ਤਾਂ ਮਾਹੌਲ ਸੈੱਟ ਹੋ ਗਿਆ ਸੀ, ਇੱਕ ਵਾਰ ਤਾਂ ਸਾਰੇ ਡਰ ਗਏ ਸੀਗੇ। ਆਹ ਸਾਰੇ ਹੀ ਪਹਿਲਾਂ ਗਾਉਂਦੇ ਹੁੰਦੇ ਸੀ, ਸਾਰੇ ਇੱਕ ਵਾਰ ਤਾਂ ਟਿਕ ਗਏ। ਉਦੋਂ ਬਾਅਦ ਚ ਉਹੋ ਜਿਹੀ ਲੱਚਰਤਾ ਤਾਂ ਨਹੀਂ ਆਈ।
ਕਿੰਨੀ ਦੇ?
ਹੁਣ ਤੱਕ ਗਾਣੇ ਆ ਉਹ ਜਿਹੇ ਜਿਹੇ ਡਬਲ ਮੀਨਿੰਗ ਉਹ ਗਾਣੇ ਗਾਉਂਦਾ ਸੀ, ਉਹੋ ਜਿਹੇ ਗਾਣੇ ਤਾਂ ਨਹੀਂ ਆਏ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲੇ।
ਹੂੰ ਅੱਛਾ, ਮੈਂ ਤਾਂ ਖੈਰ ਕਮਲ ਭਾਬੀ ਦਾ ਪੇਜ ਫੋਲੋ ਕਰਿਆ ਨਹੀਂ।
ਇਹ ਭਾਬੀ, ਮਤਲਬ ਤੁਸੀਂ ਦੇਖੋ ਭਾਬੀ ਕਿੱਡਾ ਪਵਿੱਤਰ ਰਿਸ਼ਤਾ ਆ।
ਹੂੰ
ਇਹ ਪਵਿੱਤਰ ਰਿਸ਼ਤਿਆਂ ਨੂੰ ਖਰਾਬ ਕਰ ਰਹੀ ਹੈ, ਸਾਡੇ ਰਿਸ਼ਤਿਆਂ ਨੂੰ ਖਰਾਬ ਕਰ ਰਹੀ ਆ। ਨਵੀਂ ਪੀੜ੍ਹੀ ਦੀਆਂ ਕੁੜੀਆਂ ਜਿਨ੍ਹਾਂ ਨੂੰ
ਪ੍ਰੀਤ ਚੱਟੀ ਕਹਿ ਰਹੀ ਹੈ, ਕਹਿੰਦੀ ਮੇਰਾ 5 ਮਹੀਨੇ ਦਾ ਬੇਟਾ ਹੈ, ਮੇਰਾ ਘਰ ਕੌਣ ਚਲਾਊਗਾ?
ਕੋਈ ਨਹੀਂ, ਉਹਨਾਂ ਨੂੰ ਘਰ ਚਲਾਉਣ ਦੇ ਇਹੀ ਤਰੀਕੇ ਹੁੰਦੇ ਨੇ, ਹੋਰ ਕੋਈ ਤਰੀਕੇ ਨਹੀਂ ਕਿ ਵੀ ਪੜ੍ਹ ਲਿਖ ਜਾਓ, ਪੜ੍ਹ ਲਿਖ ਕੇ ਕੋਈ ਚੰਗੀ ਨੌਕਰੀ ਕਰ ਲਓ।
ਹੂੰ
ਸਿਰਫ ਤੁਹਾਡੇ ਕੋਲ ਆਹੀ ਰਹਿ ਗਿਆ ਆ ਕੰਮ ਕਰਨ ਦਾ।
ਨਾਮੀ ਕਾਮੇਡੀਅਨ ਡਬਲ ਮੀਨਿੰਗ ਗੱਲਾਂ ਕਰਦੇ ਨੇ, ਉਹਨਾਂ ਤੇ ਐਕਸ਼ਨ ਕਿਉਂ ਨਹੀਂ?
ਹਾਂ, ਤੇ ਫਿਰ ਮੈਂ ਕਹਿੰਨੀ ਆ ਕਿ ਤਾਂ ਹੀ ਤਾਂ ਕਹਿ ਰਹੀ ਆ ਕਿ ਹਰੇਕ ਨੂੰ ਤਾਂ ਮਤਲਬ ਨਹੀਂ ਟੈਕਲ ਕੀਤਾ ਜਾ ਸਕਦਾ। ਇਸ ਲਈ ਇਹ ਸਰਕਾਰ ਦੇ ਲਈ ਆ, ਜਿਵੇਂ ਜਿਵੇਂ ਬੋਲੇ ਕੰਨਾਂ ਨੂੰ ਜਦੋਂ ਸੁਣ ਨਹੀਂ ਰਿਹਾ ਸੀਗਾ, ਠੀਕ ਹੈ, ਤੇ ਸ਼ਹੀਦ ਭਗਤ ਸਿੰਘ ਹੁਣਾਂ ਨੇ ਜਾ ਕੇ ਉੱਥੇ ਬੰਬ ਸਿੱਟਿਆ ਸੀਗਾ ਵੀ ਇਹਨਾਂ ਨੂੰ ਸੁਣ ਜੇ, ਤਾਂ ਇੱਕ ਕਿਸਮ ਦਾ ਬੰਬ ਆ ਵੀ ਸਰਕਾਰ ਜੀ ਸੁਣ ਲਓ, ਇੱਕ ਚੰਗਾ ਜਿਹੜਾ ਹੈਗਾ ਆ ਇੱਕ ਲਾਅ ਲਿਆਓ, ਇਹੋ ਜਿਹਾ ਕੰਟੈਂਟ ਬੰਦ ਕਰਾਓ ਤਾਂ ਕਿ ਸਮਾਜ ਦੇ ਵਿੱਚ ਇਹੋ ਜਿਹਾ ਕਿਓਸ ਨਾ ਕ੍ਰੀਏਟ ਹੋਵੇ।
ਹੂੰ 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 ਅੱਛਾ।
ਇਸ ਚੀਜ਼ ਨੂੰ ਤੁਸੀਂ ਅੰਮ੍ਰਿਤਪਾਲ ਮਹਿਰੋਂ ਨਾਲ ਨਾ ਜੋੜੋ ਵੀ ਉਹ ਉਹਨਾਂ ਨੇ ਜਾਂ ਜਿੱਦਾਂ ਵੀ ਆ।
ਹੂੰ
ਇੱਥੇ ਤੁਸੀਂ ਇਹ ਦੇਖੋ ਵੀ ਸਰਕਾਰ ਦੀ ਕਿੱਡੀ ਫੇਲੀਅਰ ਆ।
ਕਿ ਸਰਕਾਰ ਜਿਹੜੀ ਚੀਜ਼ ਕਾਨੂੰਨਨ ਅਲਾਓ ਨਹੀਂ ਗੀ ਕਿ ਤੁਸੀਂ ਅਬਸੀਨ ਕੰਟੈਂਟ ਨਹੀਂ ਪੇਸ਼ ਕਰ ਸਕਦੇ, ਫਿਰ ਵੀ ਉਹ ਸਾਨੂੰ ਘਰਾਂ ਦੇ ਵਿੱਚ ਪਰੋਸਿਆ ਜਾਂਦਾ। ਅੱਛਾ, ਕਈ ਲੋਕ ਇਹ ਕਹਿੰਦੇ ਜੋ ਤੁਸੀਂ ਸਰਚ ਕਰੋਗੇ ਉਹੀ ਆਊਗਾ। ਬਈ ਇੱਕ ਪਰਿਵਾਰ ਦੇ ਵਿੱਚ ਜ਼ਿਆਦਾਤਰ ਤੁਸੀਂ ਉਸ ਤਬਕੇ 'ਚ ਜਾ ਕੇ ਦੇਖੋ ਜਿੱਥੇ ਪਿੰਡਾਂ ਦੇ ਵਿੱਚ ਕਈਆਂ ਕੋਲ ਇੱਕ ਹੀ ਫੋਨ ਆ, ਉਹ ਮਾਂ-ਬਾਪ ਨੇ ਕਿਤੇ ਚਲਾ ਲਿਆ ਕਿਸੇ ਇੱਕ ਨੇ ਟੱਬਰ ਦੇ ਵਿੱਚ, ਉਹੀ ਫਿਰ ਬੱਚੇ ਨੂੰ ਸਟੱਡੀ ਕਰਨ ਲਈ ਫੋਨ ਯੂਜ਼ ਕਰਨਾ ਪਿਆ, ਬੱਚੇ ਕੋਲ ਵੀ ਉਹ ਕੰਟੈਂਟ ਆਊਗਾ, ਤਾਂ ਉਹ ਕਿੱਡਾ ਹਾਰਮਫੁਲ ਆ ਉਸ ਬੱਚੇ ਦੀ ਪਰਵਰਿਸ਼ ਦੇ ਲਈ, ਉਸ ਬੱਚੇ ਦੇ ਲਈ। ਫਿਰ ਉਹਨਾਂ ਕੁੜੀਆਂ ਦਾ ਕੀ ਜਿਹੜੀਆਂ ਕੁੜੀਆਂ ਨਵਾਂ ਨਵਾਂ ਕਿਤੇ ਨਵਾਂ ਪੈਸੇ ਕਮਾਉਣ ਨੂੰ ਫਿਰਦੀਆਂ ਨੇ, ਉਹ ਇਹੋ ਜਿਹੀਆਂ ਨੂੰ ਦੇਖ ਕੇ ਇਹੋ ਜਿਹਾ ਅੱਗੋਂ ਕੰਟੈਂਟ ਜਾਂ ਗਲਤ ਰਾਹ ਤੇ ਪੈ ਜਾਂਦੀਆਂ ਨੇ, ਉਹਨਾਂ ਦੀ ਜ਼ਿੰਦਗੀ ਦਾ ਕੀ ਹੈ? ਜਦੋਂ ਜਿਹੜੀ ਉਮਰ ਉਹਨਾਂ ਦੇ ਪੜ੍ਹਨ ਦੀ ਹੁੰਦੀ ਆ, ਉਹਨਾਂ ਨੂੰ ਲੱਗਦਾ ਸ਼ਾਇਦ ਅਸੀਂ ਆਹ ਰੀਲਾਂ ਕਰਕੇ ਅਸੀਂ ਈਜ਼ੀ ਮਨੀ ਕਮਾ ਲਾਂਗੇ। ਤੁਸੀਂ ਉਸ ਚੀਜ਼ ਦਾ ਇਫੈਕਟ ਤਾਂ ਦੇਖੋ ਨਾ ਕਿੱਡਾ ਮਾੜਾ ਆ, ਸਾਈਕੋਲੋਜੀ ਤੇ ਪੈਂਦਾ ਇਫੈਕਟ।
ਮੈਂ ਤਾਂ ਖੈਰ ਕਮਲ ਭਾਬੀ ਦਾ ਪੇਜ ਦੇਖਿਆ ਨਹੀਂ ਕਦੇ, ਤੁਸੀਂ ਤਾਂ ਉਹਨਾਂ ਦੀ ਵੀਡੀਓ ਦਿਖਾਈਆਂ ਸਾਨੂੰ।
ਦਿਖਾਈਆਂ ਕਿਉਂਕਿ ਮੇਰੇ ਕੋਲ ਪੇਰੈਂਟਸ ਦੀਆਂ ਕੰਪਲੇਂਟਸ ਆਈਆਂ ਵੀ ਇਹਦੇ ਖਿਲਾਫ ਕੋਈ ਐਕਸ਼ਨ ਲਓ ਜਦੋਂ ਦੀ ਇਹ ਵੀਡੀਓ ਬਣਾ ਰਹੀ ਆ।
4 ਲੱਖ ਫੋਲੋਅਰਸ ਨੇ ਕਹਿੰਦੇ।
4 ਲੱਖ ਕਹਿੰਦੇ ਹੋਣਾ ਆ, ਹਾਂ, 4 ਤੇ 3 ਜਾਣੇ ਉਹਦੇ ਸੰਸਕਾਰ ਤੇ ਗਏ ਆ।
ਹਾਂ, ਕਹਿੰਦੇ 70% ਉਹ ਜੋ ਪੰਜਾਬੀ ਹੀ ਨੇ।
ਤੇ ਹੋਣਗੇ, ਬਿਲਕੁਲ ਹੋਣਗੇ, ਪੰਜਾਬੀ ਬੁੱਢੇ ਬੁੱਢੇ ਵੀ ਹੋਣਗੇ। ਹਨੀ ਟਰੈਪ ਹੋ ਗਿਆ, ਸੈਕਸਟੋਰਸ਼ਨ ਹੋ ਗਿਆ, ਇਹ 'ਚ ਜ਼ਿਆਦਾਤਰ ਕੌਣ ਫਸਦੇ?
ਹੂੰ
ਇਹ ਥੋੜ੍ਹੀ ਆ ਵੀ ਪੰਜਾਬੀ ਸਾਰੇ ਦੁੱਧ ਦੇ ਧੋਤੇ ਹੋਏ ਨੇ ਜਾਂ ਕੋਈ ਇਹੋ ਜਿਹਾ ਕੋਈ ਕੰਟੈਂਟ ਨਹੀਂ ਦੇਖਦਾ ਹੋਊਗਾ।
ਹੂੰ
ਬਿਲਕੁਲ ਦੇਖਦੇ ਹੋਣਗੇ, ਜਿਹੜੇ ਫਾਲੋਅਰਸ ਵੀ ਆ, ਦੇਖਣ ਵਾਲੇ ਵੀ ਆ।
ਹੂੰ
ਜਿਹੜੇ ਰੇਪਿਸਟ ਹੁੰਦੇ ਆ ਉਹ ਵੀ ਪੰਜਾਬੀ ਵੀ ਹੁੰਦੇ ਆ, ਜਿਹੜੇ ਪੰਜਾਬ ਦੇ ਵਿੱਚ ਹੁੰਦੇ ਆ, ਜਿਹੜੇ ਵੀ ਗਲਤ ਕੰਮ ਕਰਦੇ ਆ। ਮੈਂ ਇਹ ਥੋੜ੍ਹੀ ਕਹਿ ਰਹੀ ਹਾਂ ਵੀ ਪੰਜਾਬੀ, ਇਹ ਗੱਲ ਮੈਂ ਕਰ ਰਹੀ ਹਾਂ ਕਿ ਉਸ ਚੀਜ਼ ਦਾ ਇਫੈਕਟ ਉਹਨਾਂ ਬੱਚਿਆਂ ਦੇ ਉੱਤੇ ਕੀ ਪੈਂਦਾ ਆ ਜਿਹੜੇ ਨਵੇਂ ਨਵੇਂ ਸੋਸ਼ਲ ਮੀਡੀਆ ਯੂਜ਼ ਕਰਨ ਲੱਗਦੇ ਆ, ਤੇ ਉਹਨਾਂ ਦੇ ਸਾਹਮਣੇ ਜਦੋਂ ਇਹੋ ਜਿਹੀਆਂ ਰੀਲਾਂ ਆਉਂਦੀਆਂ ਨੇ ਜਾਂ YouTube ਸਾਡੀਆਂ ਮਾਤਾਵਾਂ ਵੀ ਅੱਜ ਕੱਲ੍ਹ ਚਲਾਉਂਦੀਆਂ ਨੇ, ਉਹਨਾਂ ਦੇ ਮੂਹਰੇ ਇਹੋ ਜਿਹਾ ਕੁਛ ਆਉਂਦਾ ਆ ਤੇ ਕਿਹੋ ਜਿਹਾ ਇਫੈਕਟ ਪਾਉਂਦਾ, ਤੁਸੀਂ ਉਸ ਚੀਜ਼ ਨੂੰ ਦੇਖੋ ਨਾ।
ਹੂੰ ਹੂੰ ਲਾਸਟ ਸਵਾਲ ਹੈ ਮੈਮ ਮੇਰਾ, ਸੋਧਾ ਸ਼ਬਦ ਜਸਟੀਫਾਈ ਕੀਤਾ ਜਾ ਸਕਦਾ?
ਦੇਖੋ, ਕਾਨੂੰਨਨ ਤਾਂ ਕੋਈ ਵੀ ਚੀਜ਼ ਜਸਟੀਫਾਈਡ ਨਹੀਂ ਹੁੰਦੀ, ਬਟ ਸਿੱਖ ਫਿਲਾਸਫੀ ਦੇ ਵਿੱਚ it is justified.
ਹੂੰ
ਇੱਥੇ ਗੱਲ ਤਾਂ ਫਿਲਾਸਫੀ ਦੀ ਹੈ ਨਾ, ਸਿੱਖ ਫਿਲਾਸਫੀ 'ਚ ਜਸਟੀਫਾਈਡ ਆ।
ਹੂੰ
ਸਾਡੇ ਤਾਂ ਕਾਨੂੰਨ ਨੇ ਹੱਥ ਬੰਨੇ ਹੋਏ ਆ, ਸਾਡੇ ਅਕੋਰਡਿੰਗ ਨਹੀਂ ਜਸਟੀਫਾਈਡ ਹੁੰਦਾ।
ਹੂੰ
ਬਟ ਜੇ ਤੁਸੀਂ ਸਿੱਖ ਫਿਲਾਸਫੀ ਦੇਖੋ, it is justified.
ਤੁਸੀਂ ਇਹ ਗੱਲ ਨੂੰ ਇਸ ਜੋ ਵੀ ਇੰਸੀਡੈਂਸ ਇਸ ਵੇਲੇ ਹੋਇਆ ਹੈ, ਕਿਵੇਂ ਹੋਇਆ ਹੈ, ਇਹ ਹਾਲਾਂਕਿ ਮੈਟਰ ਆਫ ਇਨਵੈਸਟੀਗੇਸ਼ਨ ਆ, ਇਸ ਨੂੰ ਸਹੀ ਠਹਿਰਾਉਂਦੇ ਹੋ?
ਹੂੰ ਹੂੰ ਮੈਂ ਤਾਂ ਕਹਿੰਦੀ ਹਾਂ ਜਿਹਨੇ ਵੀ ਮਾਰਿਆ, ਜਦ ਇਹ ਨਹੀਂ ਟਿਕਦੀ ਸੀਗੀ ਤਾਂ ਦੇਖੋ ਤੁਸੀਂ ਜੋ ਹੋਇਆ ਚੰਗਾ ਹੋਇਆ, ਬਸ ਸਿੱਧੀ ਜਿਹੀ ਗੱਲ ਆ, ਧਰਤੀ ਤੋਂ ਭਾਰ ਲਹਿ ਗਿਆ।
ਹੂੰ
ਮੈਨੂੰ ਉਹਦੇ ਮਰਨ ਦਾ ਕੋਈ ਦੁੱਖ ਨਹੀਂ ਗਾ, ਠੀਕ ਆ, ਵੀ ਮੈਂ ਇੱਥੇ ਕੋਈ ਹਿਊਮਨ ਰਾਈਟ ਨਹੀਂ ਲਿਆ ਰਹੀ।
ਕਮਲ ਭਾਬੀ ਧਰਤੀ ਤੇ ਭਾਰ ਸੀ।
ਮੇਰੇ ਲਈ ਤਾਂ ਭਾਰ ਹੀ ਇਹੋ ਜਿਹੇ ਲੋਕ, ਸਿੱਧੀ ਜਿਹੀ ਗੱਲ ਆ। ਜਿਹੜਾ ਵੀ ਸਾਡੇ ਸਮਾਜ ਨੂੰ ਪਤਾ ਕੀ ਆ, ਆਪਣੇ ਜਜ਼ਬਾਤ ਹੁੰਦੇ ਆ।
ਹੂੰ
ਮੈਂ ਚਾਈਲਡ ਅਬਿਊਜ਼ ਤੇ ਕੰਮ ਕਰਦੀ ਆ, ਮੈਂ ਇਹਨਾਂ ਦੇ ਕਰਕੇ ਬੱਚਿਆਂ ਦੇ ਉੱਤੇ ਹੁੰਦਾ ਅਸਰ ਦੇਖਿਆ ਆ।
ਹੂੰ
ਮੈਂ ਕਈ ਬੱਚਿਆਂ ਨਾਲ ਵੀ ਗੱਲ, ਅਸੀਂ ਕਈ ਔਰਫਨ ਬੱਚੇ ਉਹਨਾਂ ਨਾਲ ਵੀ ਜਦੋਂ ਗੱਲ ਕਰਦੇ, ਉਹ ਇਹਨਾਂ ਦੀਆਂ ਰੀਲਾਂ ਦੇਖ ਕੇ ਉਹ ਕਹਿੰਦੇ ਕਿ ਦੀਦੀ ਅਸੀਂ ਵੀ ਐਂ ਰੀਲਾਂ ਬਣਾਈਏ ਤੇ ਅਸੀਂ ਵੀ ਫੇਮਸ ਹੋ ਜਾਵਾਂਗੇ, ਸਾਨੂੰ ਵੀ ਪੈਸੇ ਮਤਲਬ ਵਧੀਆ ਕਮਾਈ ਹੋ ਜਾਊਗੀ।
ਹੂੰ ਹੂੰ ਹੂੰ
ਤੁਸੀਂ ਉਹਨਾਂ ਬੱਚਿਆਂ ਤੇ ਅਸਰ ਤਾਂ ਦੇਖੋ ਨਾ ਕਿਹੋ ਜਿਹਾ ਪੈਂਦਾ ਆ। ਮੈਂ ਉਹ ਚੀਜ਼ ਦੇਖ ਰਹੀ ਹਾਂ।
ਹੂੰ
ਵੀ ਉਹ ਇੱਕ ਕਿਉਂਕਿ ਹਟ ਹੀ ਨਹੀਂ ਰਹੀ ਤਾਂ ਫਿਰ ਵਧੀਆ ਨਿਬੜਿਆ ਜਾਂਦਾ। ਸਰਕਾਰ ਇਹਨਾਂ ਚੀਜ਼ਾਂ ਦੇ ਉੱਤੇ ਕੁਝ ਕਰ ਲਵੇ, ਠੀਕ ਆ, ਤੇ ਫਿਰ ਉਹ ਜਿਹਨੇ ਵੀ ਕੀਤਾ, ਜਿਵੇਂ ਵੀ ਕੀਤਾ, ਜੋ ਵੀ ਆ, ਬਸ ਚੰਗਾ ਹੀ ਹੋਇਆ।
ਠੀਕ ਹੈ।
ਕਿਉਂਕਿ ਮੈਂ ਉਹ ਅਸਰ ਦੇਖ ਰਹੀ ਹਾਂ, ਤੁਸੀਂ ਨਹੀਂ ਉਹ ਫੀਲ ਕਰ ਸਕਦੇ, ਮਤਲਬ ਆਈ ਕੈਨੋਟ ਐਕਸਪਲੇਨ, ਇਹ ਮੇਰੇ ਜਜ਼ਬਾਤ ਨੇ।
ਠੀਕ ਹੈ ਮੈਮ, ਬਹੁਤ ਮਿਹਰਬਾਨੀ। ਤਾਂ ਬਿਲਕੁਲ Advocate Simranjeet Kaur Gill ਕਹਿੰਦੇ ਨੇ ਕਿ ਅੰਮ੍ਰਿਤਪਾਲ ਮਹਿਰੋਂ ਮੇਰੇ ਭਰਾ ਨੇ, ਅਗਰ ਲੀਗਲੀ ਲੋੜ ਪੈਂਦੀ ਹੈ ਉਹਨਾਂ ਨੂੰ ਤਾਂ ਮੈਂ ਉਹਨਾਂ ਦਾ ਸਮਰਥਨ ਕਰਾਂਗੀ। ਔਰ ਕਮਲ ਦਾ ਜ਼ਿਕਰ ਕਰਿਆ ਗਿਆ, ਕਹਿੰਦੇ ਚੰਗਾ ਹੋਇਆ ਧਰਤੀ ਤੇ ਵਜ਼ਨ ਹੈ, ਕਿਉਂਕਿ ਸਾਡੀਆਂ ਆਉਣ ਵਾਲੀਆਂ ਨਸਲਾਂ, ਪੀੜ੍ਹੀਆਂ ਨੂੰ ਕੁਰਾਹੇ ਪਾਇਆ ਜਾ ਰਿਹਾ। ਆਖਰ ਪੰਜਾਬ ਦੀ ਜਵਾਨੀ ਜਾ ਕਿੱਧਰ ਰਹੀ ਆ? ਬਹੁਤ ਸਾਰੇ ਸਵਾਲ ਨੇ। ਹਾਲਾਂਕਿ ਟੈਕਨੀਕਲੀ ਕਹਿੰਦੇ ਕੋਰਟ ਦੇ ਵਿੱਚ ਇੱਕ ਚੀਜ਼ ਹੋਰ ਹੈ, ਪਰ ਸਿੱਖ ਫਿਲਾਸਫੀ ਦੇ ਵਿੱਚ ਇਸ ਨੂੰ ਸੋਧਾ ਕਿਹਾ ਜਾਂਦਾ ਹੈ। ਪਰ ਜਿਸ ਤਰ੍ਹਾਂ ਦੇ ਹਾਲਾਤ ਇਸ ਵੇਲੇ ਨੇ ਕਿ ਆਖਰ ਇਹ ਚੱਲ ਕੀ ਰਿਹਾ, ਸਰਕਾਰ ਔਰ ਸਿਸਟਮ ਤੇ ਬਹੁਤ ਵੱਡਾ ਸਵਾਲ ਹੈ ਕਿ ਇਸ ਤਰ੍ਹਾਂ ਦੇ ਅਗਰ ਗਲਤ ਵਲਗਰ ਕੰਟੈਂਟ ਨੇ ਤਾਂ ਪਹਿਲਾਂ ਕਿਉਂ ਨੱਥ ਨਹੀਂ ਪਾਈ ਜਾਂਦੀ? ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.